ਭਾਈ ਫੱਗੂ ਮੱਲ ਬਿਹਾਰ ਵਿੱਚ ਪੈਂਦੇ ਪਿੰਡ ਸਸਰਾਮ ਦਾ ਰਹਿਣ ਵਾਲਾ ਸੀ ਤੇ ਉਹ ਗੁਰੂ ਘਰ ਦਾ ਬਹੁਤ ਵੱਡਾ ਤੇ ਸ਼ਰਧਾਵਾਨ ਸ਼ਰਧਾਲੂ ਸੀ। ਸਾਰੇ ਪਿੰਡ ਵਿੱਚ ਲੋਕ ਉਸ ਨੂੰ ਚਾਚਾ ਫੱਗੂ ਕਹਿ ਕੇ ਹੀ ਬੁਲਾਉਂਦੇ ਸਨ। ਭਾਈ ਫੱਗੂ ਆਪਣੇ ਆਲੇ ਦੁਆਲੇ ਹਰ ਥਾਂ ਤੇ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਦਾ ਸੀ ਤੇ ਇਸ ਦੇ ਨਾਲ ਨਾਲ ਹੀ ਉਹ ਸਿੱਖਾਂ ਨੂੰ ਦਸਵੰਧ ਕੱਢਣ ਦੀ ਵੀ ਬੇਨਤੀ ਕਰਿਆ ਕਰਦਾ ਸੀ ਤੇ ਸਿੱਖਾਂ ਦੁਆਰਾ ਦਾਨ ਕੀਤੇ ਦਸਵੰਧ ਨੂੰ ਵੀ ਇਕੱਠਾ ਕਰਕੇ ਗੁਰੂ ਘਰ ਲਈ ਭੇਜ ਦਿੰਦਾ ਸੀ। ਭਾਈ ਫੱਗੂ ਦੇ ਮਨ ਵਿੱਚ ਇੱਕ ਬਹੁਤ ਵੱਡੀ ਇੱਛਾ ਸੀ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਵਾਰ ਮੇਰੇ ਘਰ ਜ਼ਰੂਰ ਆਉਣ ਤੇ ਇਸੇ ਇੱਛਾ ਦੇ ਨਾਲ ਉਸਨੇ ਆਪਣੇ ਘਰ ਦਾ ਦਰਵਾਜ਼ਾ ਬਹੁਤ ਵੱਡਾ ਬਣਾਇਆ ਹੋਇਆ ਸੀ ਤਾਂ ਕਿ ਗੁਰੂ ਸਾਹਿਬ ਘੋੜੇ ਉੱਤੇ ਬੈਠੇ ਹੋਏ ਹੀ ਘਰ ਦੇ ਅੰਦਰ ਆ ਜਾਣ। ਉਹ ਆਪਣੇ ਘਰ ਦਾ ਦਰਵਾਜ਼ਾ ਸਦਾ ਹੀ ਖੁੱਲ੍ਹਾ ਰੱਖਦਾ ਸੀ ਤਾਂ ਕਿ ਗੁਰੂ ਸਾਹਿਬ ਜੀ ਨੂੰ ਬਾਹਰ ਰੁਕਣਾ ਨਾ ਪਵੇ। ਪਿੰਡ ਵਾਲਿਆਂ ਨੇ ਅਕਸਰ ਹੀ ਉਸ ਨਾਲ ਮਜ਼ਾਕ ਕਰਨੇ ਕਿ ਗੁਰੂ ਸਾਹਿਬ ਜੀ ਇੰਨੀ ਦੂਰੋਂ ਪੰਜਾਬ ਤੋਂ ਸਾਡੇ ਪਿੰਡ ਕਦੇ ਵੀ ਨਹੀਂ ਆਉਣਗੇ। ਪਰ ਭਾਈ ਫੱਗੂ ਨੂੰ ਆਪਣੇ ਗੁਰੂ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਭਾਈ ਫੱਗੂ ਜੀ ਮਨ ਵਿੱਚ ਸੋਚਦੇ, ਉਹ ਇੱਕ ਨਾ ਇੱਕ ਦਿਨ ਗੁਰੂ ਮੇਰੇ ਘਰ ਜ਼ਰੂਰ ਆਉਣਗੇ। ਭਾਈ ਫੱਗੂ ਜੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਬਹੁਤ ਬੇਤਾਬ ਸੀ ਤੇ ਇਸ ਵਾਰ ਉਸਨੇ ਇਕੱਠਾ ਕੀਤਾ ਹੋਇਆ ਦਸਵੰਧ ਗੁਰੂ ਘਰ ਦੇਣ ਦੀ ਬਜਾਏ ਆਪਣੇ ਕੋਲ ਹੀ ਰੱਖ ਲਿਆ ਤੇ ਮਨ ਵਿੱਚ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਮੈਂ ਜਿੰਨਾ ਵੀ ਦਸਵੰਧ ਇਕੱਠਾ ਕਰਾਂਗਾ ਉਹ ਆਪਣੇ ਪਾਸ ਹੀ ਰੱਖਿਆ ਕਰਾਂਗਾ ਤੇ ਸਿਰਫ ਆਪ ਜੀ ਨੂੰ ਹੀ ਭੇਟਾ ਕਰਾਂਗਾ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਨਾ ਇੱਕ ਦਿਨ ਤੁਸੀਂ ਆਪਣੇ ਪਵਿੱਤਰ ਚਰਨ ਮੇਰੇ ਘਰ ਜ਼ਰੂਰ ਪਾਓਗੇ। ਭਾਈ ਫੱਗੂ ਕਰੀਬ ਛੇ ਮਹੀਨੇ ਤੱਕ ਦਸਵੰਧ ਆਪਣੇ ਪਾਸ ਇਕੱਠਾ ਕਰਦਾ ਰਿਹਾ ਤੇ ਅਖੀਰ ਉਹ ਕਰਮਾਂ ਭਾਗਾਂ ਵਾਲਾ ਦਿਨ ਆ ਹੀ ਗਿਆ ਕਿ ਗੁਰੂ ਸਾਹਿਬ ਜੀ ਪੰਜਾਬ ਤੋਂ ਸਫ਼ਰ ਕਰਦੇ ਹੋਏ ਸਸਰਾਮ ਵਿਖੇ ਆਣ ਪਹੁੰਚੇ ਤੇ ਘੋੜੇ ਉੱਤੇ ਬੈਠੇ ਹੋਏ ਹੀ ਚਾਚਾ ਫੱਗੂ ਦੇ ਘਰ ਲੰਘ ਆਏ। ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾ ਕੇ ਚਾਚਾ ਫੱਗੂ ਬਹੁਤ ਖੁਸ਼ ਹੋਇਆ ਤੇ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ। ਜਦੋਂ ਸੰਗਤ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਚਾਚਾ ਫੱਗੂ ਦੇ ਘਰ ਪਹੁੰਚ ਚੁੱਕੇ ਹਨ, ਤਾਂ ਸੰਗਤਾਂ ਵੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਚਾਚਾ ਫੱਗੂ ਦੇ ਘਰ ਪਹੁੰਚ ਗਈਆਂ। ਸੰਗਤਾਂ ਦਾ ਇਕੱਠਾ ਕੀਤਾ ਦਸਵੰਧ ਜਦੋਂ ਭਾਈ ਫੱਗੂ ਜੀ ਨੇ ਗੁਰੂ ਸਾਹਿਬ ਜੀ ਨੂੰ ਭੇਟਾ ਕੀਤਾ ਤਾਂ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭਾਈ, ਤੂੰ ਸਾਨੂੰ ਪੂਰਾ ਦਸਵੰਧ ਨਹੀਂ ਭੇਟਾ ਕੀਤਾ, ਹਾਲੇ ਵੀ ਕੁਝ ਬਚਿਆ ਹੈ, ਤੂੰ ਆਪਣੇ ਪਾਸ ਹੀ ਰੱਖੀ ਬੈਠਾ ਹੈ।
ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਫੱਗੂ ਬਹੁਤ ਹੈਰਾਨ ਹੋਇਆ ਤੇ ਆਖਣ ਲੱਗਾ ਕਿ ਗੁਰੂ ਜੀ, ਮੇਰੇ ਪਾਸ ਜਿੰਨਾ ਵੀ ਦਸਵੰਧ ਹੈ ਉਹ ਮੈਂ ਸਾਰਾ ਆਪ ਜੀ ਨੂੰ ਦੇ ਦਿੱਤਾ ਹੈ, ਸੰਗਤ ਦਾ ਮੇਰੇ ਕੋਲ ਤਾਂ ਹੁਣ ਕੁਝ ਵੀ ਨਹੀਂ ਬਚਿਆ। ਤਾਂ ਗੁਰੂ ਸਾਹਿਬ ਜੀ ਨੇ ਦੂਜੀ ਵਾਰ ਫਿਰ ਤੋਂ ਕਿਹਾ ਕਿ ਭਾਈ, ਹਾਲੇ ਵੀ ਸਾਨੂੰ ਤੇਰਾ ਪੂਰਾ ਦਸਵੰਧ ਨਹੀਂ ਮਿਲਿਆ। ਤਾਂ ਇਸ ਵਾਰ ਚਾਚਾ ਫੱਗੂ ਕਹਿਣ ਲੱਗਾ, ਮਹਾਰਾਜ ਜੀ, ਕਿਰਪਾ ਕਰਕੇ ਤੁਸੀਂ ਆਪ ਹੀ ਦੱਸੋ ਕਿ ਮੈਂ ਕੀ ਭੁੱਲ ਗਿਆ ਹਾਂ, ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਸੱਚੇ ਪਰਮਾਤਮਾ ਹੋ। ਤਾਂ ਗੁਰੂ ਸਾਹਿਬ ਜੀ ਨੇ ਆਖਿਆ ਕਿ ਬਾਹਰ ਜੋ ਬੇਰੀ ਲੱਗੀ ਹੋਈ ਹੈ ਉਹ ਵੀ ਸਾਡੀ ਹੈ। ਇਹ ਗੱਲ ਗੁਰੂ ਸਾਹਿਬ ਜੀ ਦੇ ਮੂੰਹੋਂ ਸੁਣ ਕੇ ਚਾਚਾ ਫੱਗੂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਤੇ ਉਹ ਗੁਰੂ ਸਾਹਿਬ ਜੀ ਦੇ ਪੈਰਾਂ ਵਿੱਚ ਦੁਬਾਰਾ ਡਿੱਗ ਗਿਆ। ਗੁਰੂ ਸਾਹਿਬ ਜੀ ਨੇ ਭਾਈ ਫੱਗੂ ਨੂੰ ਉੱਪਰ ਉਠਾਇਆ ਤੇ ਕਿਹਾ, ਭਾਈ ਤੂੰ ਹੁਣ ਆਪ ਹੀ ਸੰਗਤ ਨੂੰ ਇਸ ਬਾਰੇ ਸੱਚ-ਸੱਚ ਦੱਸ। ਚਾਚਾ ਫੱਗੂ ਜੀ ਨੇ ਸਾਰੇ ਸੰਗਤਾਂ ਦੇ ਸਾਹਮਣੇ ਸਾਰੀ ਸੰਗਤ ਨੂੰ ਦੱਸਿਆ ਕਿ ਇੱਕ ਦਿਨ ਮੈਂ ਦਸਵੰਧ ਲੈਣ ਲਈ ਕਿਸੇ ਦੇ ਘਰ ਗਿਆ ਤੇ ਉਸ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਗਰੀਬ ਪਰਿਵਾਰ ਸੀ। ਉਸ ਵੇਲੇ ਘਰ ਵਿੱਚ ਸਿਰਫ ਇੱਕ ਔਰਤ ਹੀ ਸੀ, ਬਾਕੀ ਸਾਰਾ ਪਰਿਵਾਰ ਬਾਹਰ ਗਿਆ ਹੋਇਆ ਸੀ। ਤਾਂ ਜਦੋਂ ਮੈਂ ਉਸ ਔਰਤ ਤੋਂ ਦਸਵੰਧ ਮੰਗਿਆ ਤਾਂ ਉਸ ਭੈਣ ਨੇ ਕਿਹਾ ਕਿ ਗੁਰੂ ਨੂੰ ਦੇਣ ਲਈ ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ। ਮੈਂ ਕਿਹਾ, ਭੈਣ ਜੀ, ਕੁਝ ਨਾ ਕੁਝ ਗੁਰੂ ਜੀ ਦੇ ਨਾਮ 'ਤੇ ਜ਼ਰੂਰ ਦਿਓ। ਤਾਂ ਉਸ ਭੈਣ ਨੇ ਗੁੱਸੇ ਵਿੱਚ ਆ ਕੇ ਮਿੱਟੀ ਦੀ ਮੁੱਠ ਭਰ ਕੇ ਮੇਰੇ ਹੱਥਾਂ ਵਿੱਚ ਫੜਾ ਦਿੱਤੀ। ਤਾਂ ਮੈਂ ਸੋਚਿਆ ਕਿ ਇਹ ਮਿੱਟੀ ਗੁਰੂ ਦੇ ਨਾਮ 'ਤੇ ਮਿਲੀ ਹੈ, ਇਸ ਲਈ ਇਸ ਨੂੰ ਸੁੱਟਣਾ ਨਹੀਂ ਚਾਹੀਦਾ। ਫਿਰ ਮੈਂ ਉਸ ਮਿੱਟੀ ਨੂੰ ਆਪਣੇ ਘਰ ਲੈ ਆਇਆ ਤਾਂ ਉਸ ਮਿੱਟੀ ਵਿੱਚ ਇੱਕ ਬੇਰ ਦੀ ਗਿਟਕ ਸੀ, ਜਿਸ ਨੂੰ ਮੈਂ ਆਪਣੇ ਘਰ ਦੇ ਵਿਹੜੇ ਵਿੱਚ ਬੀਜ ਦਿੱਤਾ ਤੇ ਉਸੇ ਗਿਟਕ ਤੋਂ ਹੀ ਇਹ ਬੇਰੀ ਪੈਦਾ ਹੋਈ ਸੀ। ਭਾਈ ਫੱਗੂ ਦੇ ਮੂੰਹੋਂ ਇਹ ਸਭ ਸੁਣ ਕੇ ਸਾਰੀ ਸੰਗਤ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਤੂੰ ਬੜੀ ਵੱਡੀ ਭਾਵਨਾ ਵਾਲਾ ਸਿੱਖ ਹੈ, ਜਿਸ ਨੇ ਗੁਰੂ ਦੇ ਨਾਮ ਦੀ ਮਿੱਟੀ ਵੀ ਆਪਣੇ ਝੋਲੀ ਵਿੱਚ ਪਵਾ ਲਈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਫੱਗੂ ਜੀ ਦੇ ਘਰ ਆਣ ਕੇ ਦਰਸ਼ਨ ਦਿੱਤੇ ਤੇ ਭਾਈ ਫੱਗੂ ਜੀ ਨੂੰ ਨਿਹਾਲੋ ਨਿਹਾਲ ਕਰਕੇ ਉਸ ਦੇ ਬੇੜੇ ਪਾਰ ਕਰ ਦਿੱਤੇ। ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।